ਇਸ ਗੱਲ ਦੀ ਇਨਕੁਆਇਰੀ ਕਰਾਵੇ ਕਿ ਪੰਜਾਬ ਰੋਡਵੇਜ਼ ਦੇ ਕੋਲੇ ਸੋਲਾਂ ਸੌ ਛਿਆਨਵੇਂ ਬੱਸਾਂ ਅੱਜ ਕੱਲ੍ਹ ਚੱਲ ਰਹੀਆਂ, ਜਿਹੜੀਆਂ ਕੁਛ ਪਿੱਛੇ ਬਾਅਦ ਖੜੀਆਂ ਵੀ ਕਰਤੀਆਂ ਸੀ। ਪੀਆਰਟੀਸੀ ਕੋਲੇ ਗਿਆਰਾਂ ਸੌ ਬੱਸਾਂ ਚੱਲਦੀਆਂ ਤੇ ਮੈਂ ਸਮਝਦਾ ਕਿ ਸਾਡੀ ਜੇ ਮਿਸ ਮੈਨੇਜਮੈਂਟ ਕਰਕੇ ਪੀਆਰਟੀਸੀ ਸਾਡੇ ਨਾਲੋਂ ਡੇਢ ਗੁਣਾ ਕਮਾਈ ਵੱਧ ਕਰਦੀ ਹੈ। ਸਾਡੇ ਕੋਲੇ ਬੱਸਾਂ ਪੰਜ ਸੌ ਬੱਸਾਂ ਵੱਧ ਹੋਣ ਦੇ ਬਾਵਜੂਦ ਵੀ, ਪੰਜ ਸੌ ਛੇ ਸੌ ਬੱਸਾਂ ਵੱਧ ਹੋਣ ਦੇ ਬਾਵਜੂਦ ਵੀ ਡੇਢ ਗੁਣਾ ਕਮਾਈ ਸਾਡੇ ਤੋਂ ਵੱਧ ਕਰ ਰਹੀ ਹੈ। ਸਾਡੇ ਪਾਸੇ ਕਿਉਂ ਘਾਟ ਹੈ? ਅਸੀਂ ਸਮਝਦੇ ਮਿਸ ਮੈਨੇਜਮੈਂਟ ਦੀ ਘਾਟ ਹੈ। ਸਰਕਾਰ ਇਸ ਪਾਸੇ ਧਿਆਨ ਦੇਵੇ। ਅਸੀਂ ਟਰਾਂਸਪੋਰਟ ਮੰਤਰੀ ਨੂੰ ਵੀ ਅਪੀਲ ਕਰਦੇ ਹਾਂ, ਕਿਉਂਕਿ ਮਹਿਕਮੇ ਦੀ ਜ਼ਿੰਮੇਵਾਰੀ, ਜੇ ਸਾਡੇ ਕੋਲ ਅਫਸਰ ਗੱਲ ਨਾ ਸੁਣਦੇ ਹੋਣ ਤਾਂ ਮਹਿਕਮੇ ਦਾ ਜਿਹੜਾ ਹੈੱਡ ਹੁੰਦਾ ਉਹ ਟਰਾਂਸਪੋਰਟ ਮੰਤਰੀ ਹੁੰਦਾ ਹੈ। ਅਸੀਂ ਅੱਜ ਜਿਹੜੀ ਮੀਟਿੰਗ ਕਰਕੇ ਆਏ ਹਾਂ, ਸਾਡੇ ਮੁਲਾਜ਼ਮਾਂ ਦੇ ਵਿੱਚ ਇਸ ਗੱਲ ਦੀ ਬੜੀ ਬੇਚੈਨੀ ਹੈ ਵੀ ਮਹਿਕਮੇ ਦਾ ਬਣੂਗਾ ਕੀ ਜੇ ਇਸ ਤਰ੍ਹਾਂ ਸਰਕਾਰ ਕਰਦੀ ਰਹੀ। ਤਾਂ ਅਸੀਂ ਸਾਡੇ ਟਰਾਂਸਪੋਰਟ ਮੰਤਰੀ ਨੂੰ ਜਗਾਉਣ ਦੀ ਖਾਤਰ ਅਸੀਂ ਅੱਜ ਫੈਸਲਾ ਕੀਤਾ ਕਿ ਅਠਾਰਾਂ ਜਨਵਰੀ ਨੂੰ ਅਸੀਂ ਟਰਾਂਸਪੋਰਟ ਮੰਤਰੀ ਦੇ ਰਿਹਾਇਸ਼ ਦੇ ਉੱਤੇ ਵਿਸ਼ਾਲ ਧਰਨਾ ਦਿੱਤਾ ਜਾਊਗਾ। ਪੰਜਾਬ ਦੇ ਅਠਾਰਾਂ ਡਿਪੂਆਂ ਦੇ ਵਿੱਚੋਂ ਏਟਕ ਦੇ ਕਰਮਚਾਰੀ ਜਿਹੜੇ ਆ ਵੱਡੀ ਗਿਣਤੀ ਦੇ ਵਿੱਚ ਉਸ ਧਰਨੇ ਦੇ ਵਿੱਚ ਸ਼ਾਮਲ ਹੋਣਗੇ, ਤਾਂ ਕਿ ਜਿਹੜਾ ਟਰਾਂਸਪੋਰਟ ਮੰਤਰੀ ਦੇ ਰਾਹੀਂ ਪੰਜਾਬ ਸਰਕਾਰ ਨੂੰ ਜਗਾਉਣ ਦੀ ਕੋਸ਼ਿਸ਼ ਕਰੀਏ। ਮੈਂ ਇਹਨਾਂ ਬੇਨਤੀ।